ਕਰ
ਨਹੀਂ ਨਹੀਂ
ਕਹਿੰਦੀ ਭੁੱਲ ਕੇ ਬਾਗ ਚ ਆ ਗਈ, ਇੱਕ ਫੁੱਲ ਤੋੜ ਲੈਣ ਦੇ।
ਇਹਦਾ ਲਾਲ ਕੁੜਤਾ ਲੜ ਗਿਆ।
ਬਸ ਤੇਰੇ ਭੁੱਲ ਕੇ ਬਾਗ ਵਿੱਚ ਆ ਗਈ, ਇੱਕ ਫੁੱਲ ਤੋੜ ਲੈਣ ਦੇ। ਲਾਲ ਕੁੜਤੇ ਵਾਲੇ ਆ ਯਾਰਾ, ਪਸੰਦ ਆ ਜਾ ਤੂੰ ਮੇਰੇ। ਲੈ ਫੜ ਉਰਾਂ ਕਰੀ ਹੱਥ, ਲੈ ਮੇਮਣਾ ਦੇਈ ਨਾ ਦੇਈ, ਛੱਡ ਸੱਤਾਂ ਨੂੰ ਨਾ ਅੱਠਾਂ ਨੂੰ, ਛੇ ਹਜ਼ਾਰ ਦਾ ਵੇਚ।
ਨਹੀਂ,
ਯਾਰ ਬੜਾ ਬੰਦਾ ਵਧੀਆ ਲੱਗਿਆ। ਓਏ ਆ ਜਾ, ਕੋਈ ਸੁਣਾ ਦੇ ਡਾਈ ਲੋਕ।
ਸੁਣਾ ਦੇ ਯਾਰ, ਇੰਨਾ ਸੁਣਾ ਯਾਰ ਭਾਈ ਨੇ ਇਹ ਮੁੰਡਾ
ਯਾਰ ਯਾਰਾਂ ਦੇ ਬੇਲੀ ਮਸਾਂ ਹੋ ਗਏ ਇਕੱਠੇ ਤੇਲੀ, ਭੰਨ ਲੈ ਗੁੜ ਦੀ ਭੇਲੀ, ਕਾਹਨੂੰ ਚੜਦਾ ਸੁੱਕਾ ਹਵੇਲੀ।
ਬਣਾ ਵੀਡੀਓ ਬਣਾ ਦੇ
ਕਾਲ ਸਾਰੇ ਵੀਰਾਂ ਨੂੰ, ਤੇ ਇੱਕ ਹੋਰ ਸੌਦਾ ਕਰਾਉਣੇ ਆ ਤੇ ਦੇਖਦੇ ਆ ਮੇਲ ਮਿਲੂਗਾ ਜਾਂ ਨਹੀਂ। ਤੇ ਬੱਚੇ ਦਾ ਸੌਦਾ ਹੋ ਰਿਹਾ ਤੇ ਦੇਖਦੇ ਆ ਹੋਊ ਜਾਂ ਨਹੀਂ।
ਨਹੀਂ ਨਾ ਜੀ, ਅੱਗੇ ਤੇਰੀ ਮਰਜ਼ੀ ਹੈ। ਉਹਨਾਂ ਨੂੰ ਕਰ ਚਾਰ
ਕਿਉਂ ਨਿਆਣੇ ਵਾਲੀਆਂ ਗੱਲਾਂ ਕਰਦਾ, ਪੰਜ ਪੰਜ ਸੌ ਨਾ ਪਾ,
ਹੋਰ ਕਿੰਨੇ ਪਾਉਣਾ?
ਸਿਰੇ ਦਾ ਮੁੱਲ ਲੱਗੂ।
ਮੈਂ ਤਾਂ ਜਮਾ ਪਾਵਾਂ ਇਹਦਾ ਪੰਜ ਹਜ਼ਾਰ ਦਾ ਹੋ ਗਿਆ,
ਨਾ
ਪੰਜ ਹਜ਼ਾਰ ਲਾਤਾ ਮੇਮ ਨੇ।
ਸੱਤ ਹਜ਼ਾਰ ਪਿੰਡ ਲੱਗ ਗਿਆ ਲਾਣੇਦਾਰਾ, ਸਿੱਧੀ ਗੱਲ ਆ। ਇਹ ਮੇਮਣੇ ਤੇ ਬੱਕਰੀਆਂ 'ਚ ਖੜਿਆ, ਝੂਠ ਨਹੀਂ ਬੋਲਦੇ ਹੈਗੇ।
ਤਾਂ ਲੱਗ ਗਿਆ। ਲੈ ਦੇ ਦੇ ਨਾ, ਬੱਕਰੀਆਂ ਦਾ ਮੇਮਣਾ ਤੇ ਭੈਣ ਚੜਾਉਂਦਾ ਮੇਮਣਾ ਆਪਣਾ ਨਾ ਫੇਰ ਇਹ ਆਪਣਾ ਧਨ ਹੈ।
ਨਾ ਨਾ ਯਾਰ ਕਮਾਲ ਏ ਕਰਦੇ ਆ, ਭੈਣ ਦੀ ਲਾਨਾ ਸੀ ਕਿਉਂ ਖਾਵਾਂਗੇ ਨੇ ਲੈ ਮਾਂ ਚੋਦ ਦੇ ਕੰਮ ਤੂੰ ਯਾਰ, ਪੈਸਿਆਂ ਮਗਰ ਨਹੀਂ ਲੱਗਿਆ ਕਿਸੇ।
ਨੇਮਣਾ ਨਾ ਝੂਠਾ ਨਾ ਸੱਚਾ ਕਦੇ ਨਾ ਕਰੀ।
ਲੈ ਸੱਚਾ ਕਿਉਂ ਨਹੀਂ ਹੈਗਾ?
ਇਹ ਮਾਲ ਹੈ ਆਪਣਾ, ਇਹ ਤਾਂ ਵਿਕਦੇ ਆਉਂਦੇ ਹੀ ਰਹਿੰਦੇ ਨੇ। ਇਹ ਸਾਹ ਭਰੀਆਂ ਖੱਲਾਂ ਨੇ, ਇਹਨਾਂ ਦਾ ਕੁਛ ਨਹੀਂ ਰਹਿ ਜਾਂਦੀ ਬੱਕਰੀ ਕੱਕੜੀ ਮੰਡੀ ਚ ਆਉਂਦੀ।
ਉਹ ਲਾਣੇਦਾਰਾ ਪਤਾ ਬਾਬੇ ਤੇ ਖੜਾ, ਕਿਹੜਾ ਝੂਠਾ ਕਰੂ ਉਹੀ ਮਰੂ। ਹਾਂ ਸੱਚਾ ਕਿਹੜਾ ਮਰ ਜੂ।
ਜਮੀ ਨਾ ਕਰੀ, ਚਾਹੇ ਸੱਚਾ ਚਾਹੇ ਝੂਠਾ, ਆਪਣਾ ਨੇਮ ਤਾਂ ਕਦੇ ਕਰੀਏ ਨਾ।
ਹਾਂ
ਕਿਉਂ ਜੀ? ਨੇਮ ਦੀ ਖੱਟੀ ਆਪਾਂ ਨਹੀਂ ਖਾਂਦੇ।
ਤੇ ਦੇਖਦੇ ਆ ਇਹ ਸੌਦਾ ਹੁੰਦਾ ਹੈ ਜਾਂ ਨਹੀਂ।
ਦੇ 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 ਆਪਾਂ ਨੇ ਤੇਰੀ ਨਿਸ਼ਾਨੀ ਰੱਖਣੀ ਆ ਸਾਰੇ ਮੇਲੇ 'ਚ।
ਆਏਂ ਤਾਂ ਫਿਰ ਲੈ ਜਾ, ਨਿਸ਼ਾਨੀ ਰੱਖਣੇ ਲੈ ਜਾ, ਪੈਸੇ ਵੀ ਨਹੀਂ ਲੈਂਦੇ, ਜਾ ਵਗ ਜਾ।
ਤੇਰਾ ਮਾਲ ਸਾਡੇ ਪਸੰਦ ਆਇਆ। ਬੱਕਰੀਆਂ ਉਹਦੇ ਉੱਠਾਂ ਵਰਗੀਆਂ ਖੜੀਆਂ ਨੇ, ਲੋਕਾਂ ਦੀਆਂ ਅਸੀਂ ਝਾਕੇ ਵੀ ਨਹੀਂ, ਅਸੀਂ ਕਿਸੇ ਕੰਨੀ ਝਾਕ ਝਾਕੇ ਵੀ ਨਹੀਂ।
ਨਹੀਂ ਆਏ ਨਹੀਂ ਹੈਗਾ, ਤੇਰੀ ਬਾਂਹ ਵੀ ਨਹੀਂ ਫੜਦੇ ਹੈਗੇ ਅਸੀਂ। ਇਹ ਤਾਂ ਮੈਂ ਰੋਕਦੀ ਨਹੀਂ ਹੈਗਾ ਝਾਕ।
ਤੇਰੇ ਲਾਲ ਕੁੜਤੇ ਨੂੰ ਪਸੰਦ ਕਰਦੇ ਆ।
ਨਹੀਂ ਨਹੀਂ
ਲਾਲ ਕੁੜਤਾ ਲੜ ਗਿਆ।
ਕਹਿੰਦੀ ਭੁੱਲ ਕੇ ਬਾਗ ਚ ਆ ਗਈ, ਇੱਕ ਫੁੱਲ ਤੋੜ ਲੈਣ ਦੇ।
ਇਹਦਾ ਲਾਲ ਕੁੜਤਾ ਲੜ ਗਿਆ।
ਬਸ ਤੇਰੇ ਭੁੱਲ ਕੇ ਬਾਗ ਵਿੱਚ ਆ ਗਈ, ਇੱਕ ਫੁੱਲ ਤੋੜ ਲੈਣ ਦੇ। ਲਾਲ ਕੁੜਤੇ ਵਾਲੇ ਆ ਯਾਰਾ, ਪਸੰਦ ਆ ਜਾ ਤੂੰ ਮੇਰੇ। ਲੈ ਫੜ ਉਰਾਂ ਕਰੀ ਹੱਥ, ਲੈ ਮੇਮਣਾ ਦੇਈ ਨਾ ਦੇਈ, ਛੱਡ ਸੱਤਾਂ ਨੂੰ ਨਾ ਅੱਠਾਂ ਨੂੰ, ਛੇ ਹਜ਼ਾਰ ਦਾ ਵੇਚ। ਯਾਰ ਮਿੱਤਰ ਕਰਕੇ ਬਸ ਬਣ ਗਿਆ।
ਨਹੀਂ ਲਾਣੇਦਾਰਾ ਬਣਨਾ ਨਹੀਂ, ਮੰਨਿਆ ਵੀ ਕਰ। ਮੈਂ ਤੈਨੂੰ ਆਪੇ ਕਿਹਾ ਯਾਰ, ਮੰਨਿਆ ਤਾਂ ਕਰ ਯਾਰ।
ਕੀ ਬਣੂਗਾ, ਬਣ ਗਿਆ। ਪੈਸੇ ਗੱਲ ਨਾ ਲੱਗ, ਬੰਦੇ ਗਏ ਲੱਗ, ਪੈਸੇ ਗੱਲ ਨਾ ਲੱਗ, ਬੰਦੇ ਨੂੰ ਬੰਦਾ ਨਹੀਂ ਮਿਲਦਾ।
ਪੈਸਿਆਂ ਦੀ ਨਹੀਂ ਗੱਲ, ਮੈਂ ਪੈਸਿਆਂ ਪਿੱਛੇ ਨਹੀਂ ਲੱਗ ਰਿਹਾ ਕਮਾਲ। ਨਹੀਂ ਨਹੀਂ ਮੈਂ ਲੱਗੇ ਨਹੀਂ ਰਿਹਾ, ਮੰਨਿਆ ਵੀ ਕਰ।
ਹੈਂ, ਬੰਦੇ ਨੂੰ ਬੰਦਾ ਰੋਜ਼ ਮਿਲੂਗਾ, ਖੂਹਾਂ ਨੂੰ ਖੂਹ ਨਹੀਂ ਮਿਲਦੇ।
ਫਿਰ ਮੈਂ ਕਿਹੜਾ ਤੈਨੂੰ ਭਜਾ ਰਿਹਾ, ਖੜ ਬਹਿ ਜਾ ਉਰੇ।
ਬਸ ਹੋ ਗਿਆ,
ਮੈਂ ਕਿਹੜਾ ਤੈਨੂੰ ਮੋੜ ਰਿਹਾ, ਮੋੜ ਨਹੀਂ ਰਿਹਾ।
ਦੇ ਦੇ ਮੇਮਣਾ। ਵੀਡੀਓ ਆਪਣੀ ਬਣ ਰਹੀ ਹੈ।
ਹਾਂ ਮੋੜਦੇ ਨਹੀਂ।
ਐਡਾ ਵੱਡਾ ਕੋਈ ਉਹ ਨਹੀਂ, ਜਿੰਨਾ ਅੰਦਾਜ਼ਾ ਤੇਰਾ ਮੈਂ ਮੁੱਲ ਐਂਡ ਕਰਦਾ।
ਛੇ ਹਜ਼ਾਰ ਕਹਿੰਦਾ ਬਾਈ, ਕਹਿੰਦਾ ਦੇ ਦੇਣਾ।
ਆਹ ਮੇਮ ਲੈ
ਹੋਰ ਕਿੱਥੇ ਭਜਨ ਕਰਾਂ?
ਤੈਨੂੰ ਪਤਾ ਹੀ ਆ ਭਜਨ ਕਿੱਥੇ ਹੋਣਾ।
ਇਹ ਲੈ ਹੋ ਗਿਆ ਭਜਨ, ਦੇਈ ਨਾ ਸੱਤ ਹਜ਼ਾਰ ਦਾ।
ਚੱਕ
ਆ ਜਿੱਤ ਗਿਆ ਮੈਨੂੰ
ਬਹੁਤੀਆਂ ਗੱਲਾਂ ਕਰਦਾ
ਸੱਤ ਹਜ਼ਾਰ ਦਾ।
ਸੱਤ ਹਜ਼ਾਰ ਦਾ।
ਬਸ ਛੱਡ ਪਰੇ ਗੱਲ ਨੂੰ, ਮੈਂ ਨਹੀਂ ਹੁਣ ਕਹਿੰਦਾ ਤੈਨੂੰ ਕੁਛ। ਰੱਖੀ ਨਾ ਰੱਖੀ, ਇੱਕ ਤੇਰਾ ਮੇਮਣਾ ਵੇਚਣ ਇਹਨੇ ਵੇਚਤਾ।
ਚਾਹਾਂ ਧਰ ਰੱਖੀਆਂ ਨੇ ਬਾਈਆਂ ਨੇ, ਮੇਲੇ 'ਚ ਪੂਰੀ ਰੌਣਕ ਲਾ ਰੱਖੀ ਹੈ।
ਆ ਸਾਡੀ ਵੀ ਬਣਾ ਕੇ ਜਾ ਯਾਰ।
ਲਓ ਜੀ ਲਓ, ਆ ਲਓ ਜੀ।
ਬਣਾ ਯਾਰ ਸਾਡੇ
ਇਹ ਮੁੰਡੇ ਦਾ ਮੇਮਣਾ ਹੈ, ਸੱਤ ਹਜ਼ਾਰ ਲਾਤਾ ਬਾਈਆਂ ਨੇ।
ਖੁਸ਼ ਹੈ ਜੀ, ਧੱਕਾ ਕੋਈ ਕਿਸੇ ਨਾਲ ਨਹੀਂ। ਯਾਰਾਂ ਬੇਲੀਆਂ ਦਾ ਮੇਲਾ ਮੇਲੀਆਂ ਦਾ। ਆ ਬਈ ਕੱਢ ਪੈਸੇ, ਵੀਡੀਓ ਬਣਾਓ।
ਇਹਨੇ ਵੀ ਕਿਹੜਾ ਯਾਦ ਰੱਖਣਾ, ਦੇਤਾ ਸੱਤ
ਮੇਮਨਾ ਲਿਆ ਚੱਕ ਕੇ,
ਚੱਕ ਬਾਈ। ਹਾਂ ਲਿਆਈ ਬਾਈ ਮੇਮਣਾ,
ਹਜ਼ਾਰ ਦਾ ਬਾਈ।
ਲਿਆਓ ਜੀ ਚੱਕ ਕੇ ਮੇਮਨਾ ਉਰਾਂ।
ਲਿਆਈ ਛੋਟੂ।
ਗੋਦੀ ਲਿਆ ਚੱਕ ਕੇ।
ਇਹ ਬਰੀਡਰ ਦਾ ਬੱਚਾ ਹੈ।
ਸੱਤ ਨਹੀਂ ਕਹਿੰਦੇ ਦੇ।
ਦੇਤਾ ਕੋਈ ਨਾ, ਦੇਤਾ ਬਸ।
ਲੈ ਭਾਈ
ਉਹ ਤੇਰਾ ਲਾਲ ਕੁੜਤਾ ਪਸੰਦ ਆ ਗਿਆ ਮੇਰੇ।
ਆ ਫੜ।
ਫੜੋ ਜੀ ਮਹਾਰਾਜ।
ਸਾਡੀ ਵੀਡੀਓ ਵੀ ਬਣਾ ਦੇ ਚੇਲਾ।
ਹਾਂ, ਵੀਡੀਓ ਬਣਾਵਾਂਗੇ। ਛੇਲਾ ਦਿੰਦੇ ਆ, ਮੈਨੂੰ ਬੜਾ ਬੰਦਾ ਵਧੀਆ ਲੱਗਿਆ। ਓਏ ਆ ਜਾ, ਕੋਈ ਸੁਣਾ ਦੇ ਡਾਈ ਲੋਕ।
ਸੁਣਾ ਦੇ ਯਾਰ, ਇੰਨਾ ਸੁਣਾ ਯਾਰ, ਭਾਈ ਨਹੀਂ ਹੈਗਾ।
ਯਾਰ ਯਾਰਾਂ ਦੇ ਬੇਲੀ ਮਸਾਂ ਹੋ ਗਏ ਇਕੱਠੇ ਤੇਲੀ।
ਸਾਡੀ ਵੀਡੀਓ ਬਣਾ ਯਾਰ, ਅਸੀਂ ਚੇਲਾ ਲੰਮੇ ਆ।
ਭੰਨ ਲੈ ਗੁੜ ਦੀ ਭੇਲੀ, ਕਾਹਨੂੰ ਚੜਦਾ ਸੁੱਕਾ ਹਵੇਲੀ। ਸੱਟ ਕੋਈ ਮੂਹਰੋਂ।
ਜੇ ਪਤਾ।
ਲੈ ਬਾਈ ਚੁੱਪ, ਬਣਾ ਵੀਡੀਓ ਬਣਾ ਚੱਕ ਕੇ ਗੋਦੀ। ਚੱਲ ਕੋਈ ਗੱਲ ਨੀ, ਹੱਸਦੇ ਆ ਬਾਈ ਨਾਲ।
ਆਪਦਾ ਲਿਖਿਆ ਹੋਈ ਗਾਊ ਖਾਲੀ।
ਕੋਈ ਨਹੀਂ ਕੋਈ, ਮੈਂ ਤਾਂ ਅਨਪੜ੍ਹ ਜਿਹਾ ਬੰਦਾ। ਬਣੋਟੂ ਟੋਲਾ ਟੱਕਰ ਮਲਾ ਜੇ ਦਾਰਾ ਲੱਡੂਆਂ ਨੂੰ ਜੀ ਕਰਦਾ। ਲਓ ਜੀ, ਲਓ ਜੀ ਬਾਈ, ਕਿਹੜਾ ਜਨਾਬ ਪੂਰਾ ਹੋ ਜਾ, ਖੁੱਲੇ ਫਿਰ ਮੈਦਾਨ ਚ ਆ ਜਾ।
ਤੇ ਪੈਸੇ ਗਿਣਦੇ ਆਪਾਂ ਲਾਈਵ ਦਿਖਾ ਰਹੇ ਹਾਂ। ਸੱਤ ਹਜ਼ਾਰ ਰੁਪਏ ਦਾ ਮੇਮਣਾ ਵਿਕਿਆ।
ਸੱਤ ਖੁਸ਼ ਹੋ ਜੀ, ਛੋੜ ਜੋ ਮਰਜ਼ੀ ਕਰਦੇ ਬਾਈ ਨੂੰ ਖੁਸ਼ ਹੋ ਕੇ।
ਛੂਟ ਨਹੀਂ ਹੁੰਦੀ।
ਓਏ
ਹਾਂ, ਬੰਨੇ ਬੰਨੇ ਖੁਰੀ ਨਹੀਂ ਬੋਲਿਆ ਕਰ।
ਤੇ ਬੱਚਾ ਦੇਖ ਸਕਦੇ ਹੋ, ਬਹੁਤ ਹੀ ਸੋਹਣਾ, ਕੰਨਾ ਸਾਫ ਪੂਰਾ।
ਗੱਲ ਸੁਣ ਵੀਰ, ਉਹ ਬਾਈ ਬਾਈ ਨੂੰ ਲੈ ਕੇ ਦਿੱਤਾ ਹੈ।
ਹਾਂ ਬਾਈ,
ਇਹਨੇ ਪਾਲਣਾ ਆਪਣਾ ਮਿੱਤਰ ਯਾਰ ਹੈ, ਮੈਂ ਲਿਆ ਕਿ ਇਹਨੇ ਲਿਆ।
ਫਿਰ ਕੀ ਹੋ ਗਿਆ?
ਗੱਲ ਸੁਣ ਲੈ, ਸੁਣ ਵੀਰੇ, ਇਹਨੂੰ ਸੌ ਰੁਪਇਆ ਵਾਪਸ ਕਰ ਦੇ।
ਇਹਨਾਂ ਦਾ ਮੇਮਣਾ ਲੋਹਿਆਂ ਦਾ ਆ, ਲੋਹੇ ਦਾ ਆਪਣੇ ਦਾ ਬਣੇ ਦਾ।
ਇੱਥੋਂ ਮੈਂ ਕੁਛ ਨਹੀਂ ਲੈਣਾ, ਇਹ ਤੋਂ ਤੇਲ ਖਰਚਾ ਲੈ ਕੇ ਜਾਊਂ।
ਅੱਜ ਤਾਂ ਤੈਨੂੰ ਦਿੱਤਾ, ਤੈਂ ਕਿਹਾ ਵੀ ਹਾਲ ਜਾਰੀ ਪਕਾ ਦੇ।
ਨਾ ਤੇਥੋਂ ਲੈਂਦਾ ਨਹੀਂ, ਲੈਂਦਾ ਵੀ ਨਹੀਂ। ਯਾਰੀ ਪਗਾਤੀ ਪੁੱਗ ਗਈ ਯਾਰੀ। ਯਾਰੀ ਯਾਰਾਂ ਦੀ, ਦਿਲਦਾਰਾਂ ਦੀ।
ਮੇਰੇ ਦੇਤਾ।
ਦੇ ਬਾਈ ਨੂੰ। ਖੁਸ਼ ਹੋ ਜੀ, ਖੁਸ਼ ਹੋ ਮਹਾਰਾਜ।
ਚੱਕੋ ਜੀ। ਤੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ ਜੇਕਰ ਵਧੀਆ ਲੱਗਿਆ ਲਾਈਵ ਸੌਦਾ ਤਾਂ, ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ।
ਇਹ ਇਹਨਾਂ ਨੂੰ ਪਤਾ ਹੋਣਾ ਬਾਈਆਂ ਨੂੰ।
ਤੇ ਜਿਹੜੇ ਵੀਰਾਂ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ।
ਚੰਗਾਉਣਾ ਚੰਗਾ ਦੋ ਮਾੜਾ ਮੋਟਾ।
ਧੰਨਵਾਦ ਜੀ।
ਚੰਗਾ ਤਾਂ ਫੁੱਲ ਕਰਿਆ ਬਾਈ।